ਸਾਈਬਰ ਠੱਗੀਆਂ ਲਗਾਤਾਰ ਹੁੰਦੀਆਂ ਨੇ, ਲੋਕਾਂ ਨੂੰ ਕੋਈ ਫੇਕ ਕਾਲ ਆ ਜਾਂਦੀ ਹੈ, ਕਾਲ ਮਰਜ ਦੀ ਆਪਸ਼ਨ ਆ ਜਾਂਦੀ ਹੈ ਤੇ ਇੱਕ ਅੱਜਕੱਲ੍ਹ ਈ ਸਿਮ ਵਾਲਾ ਸਿਸਟਮ ਵੀ ਕਾਫੀ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਉਹਦੇ ਉੱਤੇ ਵੀ ਧੋਖੇਧੜੀਆਂ ਹੋ ਰਹੀਆਂ ਨੇ ਤੇ ਲੋਕਾਂ ਨੂੰ ਡਿਜੀਟਲ ਅਰੈਸਟ ਕਰ ਲਿਆ ਜਾਂਦਾ ਹੈ, ਲੋਕ ਗੁੰਮਰਾਹ ਹੋ ਜਾਂਦੇ ਨੇ, ਕੋਰਟ ਦੀਆਂ ਕਾਰਵਾਈਆਂ ਤੱਕ ਆਨਲਾਈਨ ਦਿਖਾ ਦਿੱਤੀਆਂ ਜਾਂਦੀਆਂ ਨੇ ਤੇ ਅਜਿਹੇ ਜਿਹੜੇ ਨੌਸਰਬਾਜ਼ ਨੇ ਲੋਕਾਂ ਨਾਲ ਠੱਗੀ ਕਰਦੇ ਨੇ। ਤੇ ਹੁਣ ਇੱਕ ਬਹੁਤ ਜੀ ਸਾਈਬਰ ਠੱਗੀ ਦਾ ਪਰਦਾਫਾਸ਼ ਹੋਇਆ ਹੈ। ਦੋ ਕਰੋੜ ਤੋਂ ਵੱਧ, ਸਵਾ ਦੋ ਕਰੋੜ ਦੇ ਕਰੀਬ ਦੀ ਜਿਹੜੀ ਰਾਸ਼ੀ ਆ ਉਹ ਵੀ ਬਰਾਮਦ ਕੀਤੀ ਗਈ ਹੈ। ਤੇ ਜੰਮੂ ਕਸ਼ਮੀਰ ਦੇ ਨਗਰੋਟਾ ਦਾ ਇਹ ਮਾਮਲਾ, ਉੱਥੋਂ ਦੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਿਅਕਤੀ ਹੈ ਜੀ ਖਾਲਿਦ ਹਸਨ, ਉਹਨੇ ਸ਼ਿਕਾਇਤ ਦਰਜ ਕਰਵਾਈ ਸੀ। ਉਹਦੀ ਸ਼ਿਕਾਇਤ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੋਈ ਤਾਂ ਕਾਫੀ ਜਿਹੜੇ ਲੋਕ ਨੇ ਤੇਰਾਂ ਦੇ ਕਰੀਬ ਜਾਂ ਤੇਰਾਂ ਜਣੇ ਨੇ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਤੇ ਇੱਕ ਜਿਹੜੀ ਕੌਮੀ ਸਾਈਬਰ ਕ੍ਰਾਈਮ ਦੇ ਨਾਲ ਜੁੜੀ ਹੋਈ ਹੈਲਪਲਾਈਨ ਆ ਉੱਨੀ ਸੌ ਤੀਹ, ਉਹਦੇ ਉੱਤੇ ਵੀ ਕਹਿੰਦੇ ਇਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੋਈ ਸੀ। ਤੇ ਹੁਣ ਪਤਾ ਲੱਗੇਗਾ ਕਿ ਇਹਨਾਂ ਨੌਸਰਬਾਜ਼ਾਂ ਨੇ ਕਿਹਦੇ ਨਾਲ ਕਿਵੇਂ ਠੱਗੀਆਂ ਕੀਤੀਆਂ।
ਧਰਮਿੰਦਰ ਜੀ, ਜਿਵੇਂ ਮੁਲਕ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਾਡੀ ਆਬਾਦੀ ਵਧੀ ਹੈ, ਇੱਥੇ ਹੋਰ ਵੀ ਬਹੁਤ ਕੁਝ ਦੇ ਵਿੱਚ ਬੜਿਆ ਗਰੋਥ ਹੋਈ ਹੈ। ਜੇ ਚੰਗੇ ਪਾਸੇ ਗਰੋਥ ਹੋਈ ਹੈ ਤਾਂ ਮਾੜੇ ਪਾਸੇ ਵੀ ਉਸ ਤਰ੍ਹਾਂ ਦੀ ਗਰੋਥ। ਤੇ ਇਹ ਜਿਹੜੀਆਂ ਕਥਿਤ ਰੂਪ ਦੇ ਵਿੱਚ ਠੱਗੀਆਂ ਵੱਜ ਰਹੀਆਂ ਨੇ, ਹੱਥਾਂ ਤੇ ਸਰੋਂ ਜਮਾਉਂਦੇ ਆ ਨੌਸਰਬਾਜ਼, ਇਹਦੇ ਵਿੱਚ ਕਈ ਥਾਵਾਂ ਦੇ ਉੱਤੇ ਕਸੂਰ ਧਰਮਿੰਦਰ ਆਪਦਾ ਵੀ ਹੁੰਦਾ ਹੈ।
ਹੂੰ
ਬੰਦਾ ਇਹਨੂੰ ਪਤਾ ਲੱਗੇ ਕਿ ਮੈਨੂੰ ਨਾ ਪੰਜ ਹਜ਼ਾਰ ਦੇ ਪੰਜਾਹ ਹਜ਼ਾਰ ਜਾਂ ਪੰਜ ਲੱਖ ਮਿਲਣਾ, ਉਹ ਕਿਸੇ ਨੂੰ ਦੱਸਦਾ ਹੀ ਨਹੀਂ। ਪਤਾ ਉਦੋਂ ਲੱਗਦਾ ਕਿ ਪੰਜਾਹ ਹਜ਼ਾਰ ਜਾਂ ਪੰਜ ਲੱਖ ਤਾਂ ਨਹੀਂ ਮਿਲਿਆ, ਜਿਹੜਾ ਪੰਜ ਹਜ਼ਾਰ ਆਪਦਾ ਸੀ ਉਹ ਵੀ ਗਿਆ।